ਕਰਨੀਆਂ ਭਰਨੀਆਂ ਸਭ ਇੱਥੇ ਹੀ ਨੇ। ਕਿੰਮੀ ਨਾਲ ਤੇ ਪਵਨੇ ਨਾਲ ਧੋਖਾ ਕਰਨ ਤੋਂ ਬਾਅਦ ਸਨੇਹਾ ਤੇ ਇਹੋ ਜਿਹਾ ਪਹਾੜ ਡਿੱਗਿਆ। ਸਨੇਹਾ ਦੇ ਨਾਲ ਇਹੋ ਜਿਹੀ ਬੁਰੀ ਹੋਈ ਆ, ਕਿਉਂਕਿ ਕਰਨੀਆਂ ਭਰਨੀਆਂ ਤਾਂ ਇੱਥੇ ਹੀ ਨੇ। ਹੁਣ ਉਹ ਇੰਡੀਆ ਛੱਡ ਕੇ ਫੋਰਨ ਜਾਣ ਦੇ ਲਈ ਕਰ ਰਹੀ ਹੈ ਪੈਕਿੰਗ। ਆਖਿਰ ਇਹੋ ਜਿਹਾ ਕੀ ਹੋਇਆ? ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ ਆਪਾਂ। ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ।
मम्मा, आपको कैसा फील हो रहा है कि मैं जा रही हूँ? हैप्पी?
बहुत खुश।
बहुत खुश। ਸ਼ਰਮ ਤਾਂ ਨਹੀਂ ਆਉਂਦੀ?
ਕਾਹਦੀ ਸ਼ਰਮ?
ਬਹੁਤ ਖੁਸ਼।
ਆਪਸ ਵੀ ਨਹੀਂ ਕਰਦਾ।
ਮੰਮੀ ਕਹਿੰਦੇ ਕਿ ਮੈਨੂੰ ਨਹੀਂ ਲੈ ਕੇ ਚੱਲੀ ਇਹ, ਮੈਨੂੰ ਪੁੱਛਿਆ ਨਹੀਂ ਹੈ। ਤੇ ਬੰਦਾ ਇਹਨਾਂ ਨੂੰ ਪੁੱਛੇ ਵੀ ਇਹਨਾਂ ਕੋਲ ਵੀਜ਼ਾ ਹੈਗਾ ਹੈ?
ਵੀਜ਼ਾ ਤੁਸੀਂ ਚੌਕ ਤੇ ਲਵਾ ਨਹੀਂ ਸਕਦੇ?
ਜੀ ਦੋਸਤੋ, welcome back to my YouTube channel. ਕਹਿੰਦੇ ਨੇ ਕਿ ਜਿਹੜਾ ਇਨਸਾਨ ਕਿਸੇ ਨਾਲ ਮਾੜੀ ਕਰਦਾ ਨਾ, ਉਹਦੇ ਨਾਲ ਚੰਗਾ ਕਦੇ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਕਿਸੇ ਨਾਲ ਮਾੜੀ ਕਰਦੇ ਹਾਂ, ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਕੋਈ ਨਹੀਂ ਵੇਖਦਾ, ਪਰ ਉਹ ਰੱਬ ਵੇਖਦਾ। ਹਾਲਾਂਕਿ ਇੱਥੇ ਜਿਹੜੀ Sneha katyal ਨੇ ਪਵਨ ਦੇ ਨਾਲ ਮਾੜੀ ਕੀਤੀ ਆ, ਉਹ ਸਾਰੀ ਦੁਨੀਆ ਨੇ ਦੇਖੀ ਤੇ ਫਿਰ ਸਜ਼ਾ ਤਾਂ ਬਣਦੀ ਸੀ। ਕਹਿੰਦੇ ਹੁੰਦੇ ਨਾ, ਕਰਨੀਆਂ ਭਰਨੀਆਂ ਸਭ ਇੱਥੇ ਹੀ ਨੇ। ਮੰਨਿਆ ਕਿ ਕਿੰਮੀ ਸਹੀ ਨਹੀਂ ਸੀ, ਪਰ ਕਿਸੇ ਦਾ ਘਰ ਤੋੜਨਾ, ਕਿਸੇ ਦੇ ਮਤਲਬ ਕਿ ਪਿੱਠ ਪਿੱਛੇ ਉਹਦੇ ਬਾਰੇ ਸਬੂਤ ਜਿਹੜੇ ਹੈਗੇ ਉਹਦੇ ਨਾਲ ਰਹਿ ਕੇ ਖਾ ਕੇ ਉਹਨੂੰ ਡਬਲ ਕ੍ਰੋਸ ਕਰਨਾ, ਇਹ ਇੱਕ ਗੁਨਾਹ, ਤੇ ਇਹੋ ਜਿਹੇ ਗੁਨਾਹਾਂ ਦੀ ਸਜ਼ਾ ਜਿਹੜੀ ਹੈਗੀ ਹੈ ਨਾ, ਉਹ ਪਰਮਾਤਮਾ ਇੱਕ ਨਾ ਇੱਕ ਦਿਨ ਦਿੰਦਾ। ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਇਸ ਵੀਡੀਓ ਦੇ ਵਿੱਚ, ਜਿਹੜੀ Sneha katyal ਸੀ, ਉਹਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਹਾਂਜੀ, ਉਹਦੀ ਗੱਡੀ ਠੁੱਕ ਗਈ, ਉਹਦੀ ਗੱਡੀ ਦਾ ਨੁਕਸਾਨ ਹੋ ਗਿਆ। ਹਾਲਾਂਕਿ ਉਹਦੇ ਨਾਲ ਕੁਛ ਇੱਦਾਂ ਦਾ ਨਹੀਂ ਹੋਇਆ, ਬਚ ਗਈ, ਸੱਟੋ ਫੇਟੋ ਬਚ ਗਈ। ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦਿਖਾਉਂਦੀ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੂਜੇ ਪਾਸੇ ਆ ਜਿਹੜੀ ਮਹਿਕਪ੍ਰੀਤ ਮੁਸ਼ਕੀ ਹੈ, ਇਹਨੇ ਇੰਨਾ ਕੁ ਗੰਦ ਪਾਇਆ ਹੋਇਆ, ਨਾ ਤਾਂ ਮਤਲਬ ਕੋਈ ਸਾਫ਼ ਸਫਾਈ ਦੀ ਇਹਨੂੰ ਹੈਗੀ ਹੈ, ਬਸ ਸਾਰਾ ਦਿਨ ਕਿਚਨ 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 ਕਿਚਨ, ਬਸ ਆਹੀ ਕੁਛ ਕਰੀ ਜਾਂਦੀ ਹੈ। ਮੈਂ ਪਰਾਠੇ ਬਣਾ ਲਏ, ਮੈਂ ਇਹ ਬਣਾ ਲਿਆ। ਮੈਨੂੰ ਤਾਂ ਇਹ ਜਦੋਂ ਬੋਲਦੀ ਹੈ ਨਾ, ਮੈਨੂੰ ਇਹਦਾ ਬੋਲਣ ਦਾ ਤਰੀਕਾ ਹੀ ਨਹੀਂ ਵਧੀਆ ਲੱਗਦਾ ਵੀ ਬੋਲਦੀ ਕਿਵੇਂ ਹੈ। ਹਾਂ, ਹੋ ਸਕਦਾ ਕਿਸੇ ਨੂੰ ਮੇਰਾ ਤਰੀਕਾ ਵੀ ਨਾ ਵਧੀਆ ਲੱਗਦਾ ਹੋਵੇ, ਪਰ ਵੀ ਜਿਹੜਾ ਬੰਦੇ ਨੇ ਇੰਨਾ ਕੁ ਓਵਰ ਹੋ ਕੇ ਬੋਲਣਾ। ਅੱਛਾ, ਕਹਿੰਦੀ ਮੇਰਾ ਸਿਲੰਡਰ ਖਤਮ ਹੋ ਗਿਆ, ਕਿਸੇ ਦੇ ਘਰੇ ਨੀਚੇ ਖਾਣਾ ਬਣਾਉਣ ਗਈ ਹੈ ਦੀਦੀ ਦੇ। ਸਿਲੰਡਰ ਇੰਨਾ ਗੰਦਾ ਵੀ ਤੂੰ ਸਿਲੰਡਰ ਸਾਫ਼ ਕਰ ਲਾ, ਫੇਰ vlog ਬਣਾ ਲਈ। ਤੁਹਾਨੂੰ ਦਿਖਾਉਂਗੀ ਇਹਦੀਆਂ ਵੀ ਮੈਂ ਕਰਤੂਤਾਂ। ਰਾਤ ਦੀ ਜਿਹੜੀ ਬਣੀ ਹੁੰਦੀ ਹੈ ਨਾ ਚਾਹ, ਉਹੀ ਪਈ ਰਹਿੰਦੀ ਹੈ ਰਾਤ ਨੂੰ, ਉਵੇਂ ਰੱਖ ਦਿੰਦੀ ਹੈ ਤੇ ਦੂਜੇ ਦਿਨ ਉਵੇਂ ਸੁਬਾਹ ਉੱਠ ਉਹਦੇ ਵਿੱਚ ਚਾਹ ਬਣਾ ਲੈਂਦੀ ਹੈ। ਇੰਨੀ ਗੰਦਗੀ। ਪਹਿਲਾਂ ਤਾਂ ਮੈਂ ਤੁਹਾਨੂੰ ਸਨੇਹਾ ਦੀਆਂ ਕੁਝ ਕਰਤੂਤਾਂ ਦਿਖਾਉਂਦੀ ਹਾਂ। ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਚਲੋ ਜੀ, ਆ ਦੇਖਿਓ ਜ਼ਰਾ ਛੋਟੀ ਜਿਹੀ ਕਲਿੱਪ।
ਕੰਪਲੀਟ ਹੋ ਗਿਆ ਹੋਇਆ ਸੀ, ਬਟ ਮੇਰਾ vlog ਸ਼ੁਰੂ ਕਰਨ ਦਾ ਸਿਰਫ ਆਹੀ ਮੋਟਿਵ ਆ ਕਿ ਮੈਂ ਕੁਝ ਫਾਲਤੂ ਚ ਲੋਕਾਂ ਨੂੰ ਕਹਿਣਾ ਚਾਹੁੰਦੀ ਆ ਕਿ ਮੇਰੇ ਪੋਸਟਾਂ ਥੱਲੇ ਆ ਕੇ, ਮੇਰੇ vlog ਥੱਲੇ ਆ ਕੇ ਕਮੈਂਟ ਨਾ ਕਰਿਆ ਕਰੋ ਕਿ ਕਿਸੇ ਦੀ ਲਾਈਫ 'ਚ ਕੀ ਹੋ ਰਿਹਾ ਆ, ਕੋਈ ਜੰਮਿਆ ਆ, ਕਿਸੇ ਨੂੰ ਕੁਝ ਹੋਇਆ ਆ, ਕੋਈ ਕਿਸੇ ਦੇ ਨਾਲ ਹੈ, ਕੋਈ ਕਿਸੇ ਤੋਂ ਅਲੱਗ ਹੋ ਗਿਆ, ਕਿਉਂਕਿ ਮੈਨੂੰ ਕਿਸੇ ਨਾਲ ਵੀ ਇੱਕ ਪੈਸੇ ਦਾ ਫਰਕ ਨਹੀਂ ਪੈਂਦਾ। ਓਕੇ, ਤੇ ਮੈਂ ਆਪਣੀ ਲਾਈਫ ਇੰਜੋਏ ਕਰ ਰਹੀ ਹਾਂ, ਮੈਨੂੰ ਆਪਣੀ ਲਾਈਫ ਇੰਜੋਏ ਕਰਨ ਦਿਓ, ਤੁਸੀਂ ਆਪਣੀ ਲਾਈਫ ਇੰਜੋਏ ਕਰੋ। ਉਹੀ ਜਨਾਨੀਆਂ ਵਾਲੇ ਕੰਮ ਨਾ ਕਰਿਆ ਕਰੋ ਕਿ ਮੁੰਡਿਆਂ ਕੇ ਕਮੈਂਟ ਕਰਿਆ ਉਹ।
ਅੱਛਾ, ਇਹ ਜਿਹੜੇ ਆ ਕੇ ਕਮੈਂਟਾਂ ਦੇ ਵਿੱਚ ਬੋਲਦੇ ਹੋ, ਮੈਨੂੰ ਬੋਲਿਆ ਨਾ ਕਰੋ। ਕਿਉਂ ਬਈ? ਹਰ ਕੋਈ ਇੱਥੇ ਸੋਸ਼ਲ ਮੀਡੀਆ ਤੇ ਆਪਣੀ ਰਾਏ ਦੇ ਸਕਦਾ, ਕਿਉਂ ਨਾ ਕੋਈ ਕੁਛ ਬੋਲੇ? ਆਹ ਅੱਗੇ ਦੇਖਿਓ।
ਅੱਜ ਗੱਡੀ ਦਾ ਥੋੜਾ ਜਿਹਾ ਕੰਮ ਕਰਾਉਣਾ ਐਂਡ ਮੇਰਾ ਉਸ ਤੋਂ ਬਾਅਦ ਹੈਗਾ ਆ ਸ਼ੂਟ। ਹਾਲੇ ਵਜੇ 11, 12, 12:30 ਮੈਂ ਸ਼ੂਟ ਤੇ ਜਾਣਾ, ਉੱਥੋਂ ਹੀ ਮੈਂ ਸ਼ੂਟ ਤੇ ਚੱਲ ਜਾਣਾ ਆ। ਸੋ ਆ ਦੇਖੋ, ਆ ਗੱਡੀ ਦਾ ਹੋਇਆ ਸੀ ਐਕਸੀਡੈਂਟ ਤੇ ਆ ਬੰਪਰ ਜਿਹਾ ਟੁੱਟ ਗਿਆ ਆ, ਇੱਥੋਂ ਵੀ ਟੁੱਟ ਗਿਆ ਸਾਰਾ ਟੁੱਟ, ਲੌਕ ਤਾਂ ਇਧਰੋਂ ਵੀ ਖੁੱਲ ਗਿਆ ਪਰ ਜਸਟ ਅੜਾਇਆ ਹੋਇਆ, ਇਧਰੋਂ ਵੀ ਟੁੱਟ ਗਿਆ।
ਤਾਂ ਦੇਖ ਲਿਆ ਤੁਸੀਂ, ਹੁਣ ਇਹ ਜਿਹੜੀ ਹੈਗੀ ਆ ਇੰਡੀਆ ਛੱਡ ਕੇ ਵੀ ਜਾ ਰਹੀ ਆ, ਪੈਕਿੰਗਾਂ ਸਟਾਰਟ ਕਰ ਲਈਆਂ ਮੈਡਮ ਨੇ। ਆ ਦੇਖਿਓ ਜ਼ਰਾ।
मम्मा, अब कैसा फील हो रहा है कि मैं जा रही हूँ? हैप्पी?
ਬਹੁਤ ਖੁਸ਼।
बहुत खुश। शर्म तो नहीं आती?
ਕਾਹਦੀ ਸ਼ਰਮ?
बहुत खुश।
ਦੇਖ ਲਓ, ਮੈਂ ਕਹਿੰਦੀ ਆ ਨਾ ਵੀ ਇਹ ਜਿਹੜੇ ਵਲੌਗਰ ਹੁੰਦੇ ਨੇ ਨਾ, ਇਹ ਸਾਰਾ ਟੱਬਰ ਇਹਨਾਂ ਨੇ ਇੱਕੋ ਕੰਮ ਤੇ ਲਾਇਆ ਪਿਆ ਹੁੰਦਾ, ਠੀਕ ਹੈ।
ਆਪਸ ਵੀ ਨਹੀਂ ਕੱਪੜੇ ਦਾ।
ਆਪ ਤਾਂ ਜਿਹੜਾ ਕੁਛ ਕਰਨਾ ਹੁੰਦਾ ਕਰਨਾ ਹੀ ਹੁੰਦਾ, ਸਾਰੇ ਲੌਂਗ ਲਾਣੇ ਨੂੰ ਇਹ ਇੱਕੋ ਕੰਮ ਤੇ ਲਾ ਦਿੰਦੇ ਨੇ, ਠੀਕ ਹੈ। ਹੁਣ ਇਹ ਆਪਦੀ ਮਾਂ ਨੂੰ ਦੇਖ ਲਾ, ਹਨਾ। ਹਜੇ ਮੈਂ ਕੁਝ ਚੀਜ਼ਾਂ ਕੈਪਚਰ ਨਹੀਂ ਕੀਤੀਆਂ ਕਿਉਂਕਿ ਹਰ ਚੀਜ਼ ਮੈਨੂੰ ਸਹੀ ਜਿਹਾ ਨਹੀਂ ਲੱਗਿਆ, ਹਨਾ। ਇੰਨੇ ਕੁ ਲੱਛਣ ਕੀਤੇ ਇਹਦੇ ਵਿੱਚ ਇਹਦੀ ਮੰਮੀ ਨੇ, ਮੈਥੋਂ ਵੱਡੇ ਨੇ, ਮੈਨੂੰ ਨਹੀਂ ਬੋਲਣਾ ਚਾਹੀਦਾ, ਤੇ ਜੇ ਮੈਂ ਕੈਪਚਰ ਕਰਦੀ ਉਹ ਚੀਜ਼ਾਂ ਦੀ ਵੀ ਤੁਹਾਡੇ ਸਾਹਮਣੇ ਰੱਖਦੀ ਤਾਂ ਮੈਨੂੰ ਬੋਲਣਾ ਪੈਣਾ ਸੀ। ਸੋ ਇਸ ਕਰਕੇ ਮੈਂ ਉਹ ਚੀਜ਼ਾਂ ਨਹੀਂ ਰਿਕਾਰਡ ਕਰੀ, ਹਨਾ। ਤੇ ਹੁਣ ਤੁਸੀਂ ਦੇਖ ਲਓ ਵੀ ਇਹਦੀ ਗੱਡੀ 'ਤੇ ਜਿਹੜਾ ਹੈਗਾ ਨੁਕਸਾਨ ਹੋ ਗਿਆ, ਠੀਕ ਹੈ। ਹੁਣ ਇਹ ਇੰਡੀਆ ਛੱਡ ਕੇ ਜਾ ਰਹੀ ਆ, ਪੈਕਿੰਗਾਂ ਇਹਨੇ ਜਿਹੜੀਆਂ ਹੈਗੀਆਂ ਆਲਮੋਸਟ ਕਰ ਲਈਆਂ ਨੇ। ਤਾਂ ਫਿਰ ਦੇਖੋ ਵੀ ਇਨਸਾਨ ਜਿਹੜਾ ਹੈਗਾ ਨਾ, ਜਦੋਂ ਆਪਾਂ ਕਿਸੇ ਨਾਲ ਮਾੜੀ ਕਰਦੇ ਹਾਂ, ਪਰਮਾਤਮਾ ਕਿਸੇ ਨਾ ਕਿਸੇ ਤਰੀਕੇ ਮੋੜ ਕੇ ਆਪਾਂ ਨੂੰ ਉਹ ਦਿੰਦਾ। ਮੰਨਦੇ ਹਾਂ ਵੀ ਜਿਹੜੀ ਕਿੰਮੀ ਸੀਗੀ ਉਹ ਗਲਤ ਸੀ, ਲੱਖ ਮਾੜੀ ਸੀ, ਪਰ ਜਦੋਂ ਆਪਾਂ ਕਿਸੇ ਦੇ ਨਾਲ ਰਹਿੰਦੇ ਹਾਂ, ਇੱਕੋ ਥਾਲੀ ਦੇ ਵਿੱਚ ਖਾ ਕੇ ਉਸੇ ਥਾਲੀ ਦੇ ਵਿੱਚ ਛੇਦ ਕਰਨਾ, ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਜੇ ਇਹਦੇ ਛੁਪਾਉਣ ਦੇ ਨਾਲ ਉਹਦਾ ਘਰ ਬਚ ਜਾਣਾ ਸੀ ਪਵਨ ਦਾ, ਪਰ ਇਹਨੇ ਕੀ ਕੀਤਾ, ਇਹਨੇ ਲੋਕਾਂ ਦੇ ਵਿੱਚ ਬਦਨਾਮੀ ਕੀਤੀ। ਦੂਜੀ ਗੱਲ, ਇਹ ਗੁਨਾਹ ਇਸ ਕਰਕੇ ਮੈਂ ਕਹਿ ਰਹੀ ਹਾਂ ਕਿਉਂਕਿ ਚਲੋ ਜੇ ਮਾੜੀ ਹੋਊਗੀ ਉਹ ਤੋਂ, ਉਹਦੇ ਕੋਲੇ ਪ੍ਰੂਫ ਸੀ, ਪਵਨੇ ਕੋਲੇ ਜਾਂਦੀ, ਸਿਰਫ ਪਵਨ ਨੂੰ ਜਾ ਕੇ ਸਬੂਤ ਦਿੰਦੀ, ਪਵਨ ਨੂੰ ਦਿਖਾਉਂਦੀ, ਪਵਨ ਦੇ ਘਰਦਿਆਂ ਨੂੰ ਦਿਖਾਉਂਦੀ, ਕਿੰਮੀ ਦੇ ਘਰਦਿਆਂ ਨੂੰ ਦਿਖਾਉਂਦੀ। ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਇਹਦੇ ਬਾਰੇ ਪ੍ਰੂਫ ਰੱਖਣ ਦਾ ਇਹਦਾ ਕੋਈ ਹੱਕ ਨਹੀਂ ਬਣਦਾ ਸੀ, ਕਿਉਂਕਿ ਉਹ ਇੱਕ ਕੁੜੀ ਹੈ ਤੇ ਕਿਸੇ ਕੁੜੀ ਦੀ ਇੱਜ਼ਤ ਨਿਲਾਮ ਕਰਨ ਦਾ ਹੱਕ ਕਿਸੇ ਨੂੰ ਨਹੀਂ। ਧੰਨ ਨੇ ਉਹ ਲੋਕ ਜਿਹੜੇ ਹਜੇ ਵੀ ਇਹੋ ਜਿਹੀਆਂ ਨੂੰ ਦੇਖਦੇ ਨੇ। ਹੁਣ ਮੈਂ ਤੁਹਾਨੂੰ ਨਾ ਮੁਸ਼ਕੀ ਦੀ ਥੋੜ੍ਹੀ ਜਿਹੀ ਕਲਿੱਪ ਦਿਖਾਉਂਦੀ ਹਾਂ, ਦੇਖਿਓ,
ਬਣਾਉਂਗੀ ਚਾਹ ਅਤੇ ਚਾਹ ਬਣਾ ਕੇ ਉਸ ਤੋਂ ਬਾਅਦ ਮੈਂ ਬਣਾਉਣੀਆਂ ਸੀ ਰੋਟੀਆਂ। ਅੱਜ ਮੈਂ ਸੋਚ ਰਹੀ ਹਾਂ ਮੂਲੀ ਵਾਲੇ ਪਰਾਂਠੇ ਬਣਾਵਾਂ, ਕਿਉਂਕਿ ਮੈਂ ਮੂਲੀਆਂ ਰਾਤ ਲੈ ਕੇ ਆਂਦੀਆਂ ਸੀਗੀਆਂ, ਪਈਆਂ ਹੋਈਆਂ ਸੀ, ਕਿਉਂਕਿ ਉਹ ਪਰਾਂਠਿਆਂ ਲਈ ਲੈ ਕੇ ਆਂਦੀਆਂ ਸੀ ਵੀ ਵਧੀਆ ਆ, ਚਾਹ ਦੇ ਨਾਲ ਇੱਕ ਇੱਕ ਦੋ ਦੋ ਪਰਾਂਠੇ ਖਾ ਲਵਾਂ ਕਰਾਂਗੇ, ਹੈ ਨਾ।
ਦੇਖ ਲਓ।
ਤਾਂ ਬਟ ਵਾਧੂ ਆ ਇਹ ਬਹੁਤ, ਮਤਲਬ ਘੱਟ ਰੇਟ 'ਚ ਜਿਵੇਂ ਕਹਿੰਦੇ ਬਹੁਤ ਵਧੀਆ ਸਬਜ਼ੀਆਂ ਮਿਲ ਜਾਂਦੀਆਂ ਤਾਜ਼ੀਆਂ, ਹੈ ਨਾ। ਅਤੇ ਖੇਤੋਂ ਨਾ ਤਾਜ਼ੀਆਂ ਤਾਜ਼ੀਆਂ ਤੋੜੀਆਂ ਲੱਗਦੀਆਂ ਸੀਗੀਆਂ। ਤਾਂ ਫਿਲਹਾਲ ਮੈਂ ਕੀ ਕੀਤਾ, ਦਵਾ ਦਵ ਚਾਹ ਬਣਾ ਕੇ ਤਾਂ ਇੱਥੇ ਮੂਲੀਆਂ ਨੂੰ ਕੱਦੂਕਸ ਕਰਕੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਟਾ ਵਗੈਰਾ ਗੁੰਦ
ਵਧੀਆ ਰੇਟ 'ਤੇ ਮਿਲ ਜਾਂਦੀਆਂ ਨੇ। ਅਸੀਂ ਤਾਂ ਕਦੇ ਖਾਧੇ ਨਹੀਂ ਭੈਣੇ ਮੂਲੀਆਂ ਵਾਲੇ ਪਰੌਂਠੇ, ਤੂੰ ਲੈ ਦੇ ਖਾਂਦੀ ਆ, ਲੋਕਾਂ ਨੂੰ ਵਲੋਗਾਂ ਦੇ ਵਿੱਚ ਦੱਸਦੀ ਆ, ਫਿਰ ਜਾ ਜਾ ਕੇ ਲੋਕ ਖਾਂਦੇ ਨੇ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੂਲੀਆਂ ਦੇ ਵੀ ਪਰੌਂਠੇ ਬਣ ਜਾਂਦੇ। ਬਸ ਮੈਂ ਜ਼ਿਆਦਾ ਇਹਦੇ ਬਾਰੇ ਕੋਈ ਗੱਲ ਕਰਨਾ ਨਹੀਂ ਚਾਹੁੰਦੀ ਤੇ ਵੇਟ ਕਰੋ ਥੋੜ੍ਹੇ ਜਿਹੇ ਦਿਨਾਂ ਦਾ, ਕਿਉਂਕਿ ਇਹ ਕੁੜੀ ਨੇ ਇਹੋ ਜਿਹਾ ਮਤਲਬ ਕੁਛ ਕਰਨਾ ਨਾ, ਫਿਰ ਦੇਖਿਓ ਤੁਸੀਂ। ਬਾਕੀ ਇਹਨੇ ਘਰ ਲੈ ਲਿਆ ਹੋਰ, ਜਿੱਥੇ ਪਹਿਲਾਂ ਰਹਿੰਦੀ ਸੀ ਉੱਥੋਂ ਆ ਗਈ ਆ। ਤੇ ਇਹ ਜਿਹੜਾ ਘਰ ਜਿਹਾ ਇੱਥੇ ਤੁਹਾਨੂੰ ਪਤਾ ਇੱਥੇ ਕਿਚਨ ਵਗੈਰਾ ਹੈ ਨਹੀਂ, ਥੱਲੇ ਹੀ ਸਿਲੰਡਰ ਵਗੈਰਾ ਰੱਖੀ ਬੈਠੀ ਹੁੰਦੀ ਹੈ। ਤੇ ਜਿਹੜੇ ਲੋਕ ਦੇਖਦੇ ਨੇ ਇਹਨੂੰ 20-20 ਹਜ਼ਾਰ, 25-25 ਹਜ਼ਾਰ ਵਿਊ ਆਉਂਦੇ ਨੇ, ਧੰਨ ਨੇ ਉਹ ਲੋਕ, ਹੈ ਨਾ। ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਦੇਖੋ, ਮੇਰਾ ਜਿਹੜਾ ਮੋਟਿਵ ਹੁੰਦਾ ਉਹ ਸਿਰਫ ਇਹ ਹੁੰਦਾ ਵੀ ਮੈਂ ਤੁਹਾਡੇ ਸਾਹਮਣੇ ਇੱਕ ਮੈਸੇਜ ਦੇਣਾ ਚਾਹੁੰਦੀ ਹੁੰਦੀ ਹਾਂ ਮੇਰੀ ਵੀਡੀਓ ਦੇ ਥਰੂ। ਕੋਈ ਰੋਸਟਿੰਗ ਮੇਰਾ ਮੋਟਿਵ ਨਹੀਂ, ਠੀਕ ਹੈ। ਸਿਰਫ ਇੱਕ ਮੈਂ ਆਪਣਾ ਪੁਆਇੰਟ ਆਫ View ਰੱਖਣਾ ਚਾਹੁੰਦੀ ਹੁੰਦੀ ਹਾਂ। ਸੋ ਮੈਨੂੰ ਨਹੀਂ ਪਤਾ ਤੁਹਾਨੂੰ ਮੇਰਾ ਤਰੀਕਾ ਜਾਂ ਵੇ ਆਫ ਟਾਕਿੰਗ ਚੰਗਾ ਲੱਗਦਾ ਜਾਂ ਨਹੀਂ ਲੱਗਦਾ। ਬਾਕੀ ਜਿਹੜੇ ਮੇਰੇ ਭੈਣ ਭਰਾ ਨੂੰ ਪਸੰਦ ਆ, ਮੈਨੂੰ ਐਪਰੀਸ਼ੀਏਟ ਕਰਦੇ ਨੇ, thank you, ਦਿਲੋਂ ਧੰਨਵਾਦ ਤੁਹਾਡਾ ਸਭ ਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।